ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਪਰਵਿੰਦਰ ਮਿਸ਼ਰਾ। ਸ੍ਰਿਸ਼ਟੀਕਰਤਾ ਵਾਲਮੀਕੀ ਭਗਵਾਨ ਜੀ ਦਾ ਉਤਸਵ ਮਨਾਇਆ ਜਾ ਰਿਹਾ ਹੈ, ਜਯੰਤੀ ਮਨਾਈ ਜਾ ਰਹੀ ਹੈ। ਵਾਲਮੀਕੀ ਭਾਈਚਾਰੇ ਦੇ ਸੰਗਠਨ ਦੇ ਲੋਕ ਕੁਝ ਸਾਡੇ ਨਾਲ ਮੌਜੂਦ ਨੇ ਕਿ ਕਿਸ ਤਰੀਕੇ ਦੇ ਨਾਲ ਜਲੰਧਰ ਦੇ ਵਿੱਚ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਵਾਲਮੀਕੀ ਜਯੰਤੀ ਮਨਾਈ ਜਾਵੇਗੀ। ਆਓ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਪ੍ਰੋਗਰਾਮ ਦੀ ਰੂਪਰੇਖਾ ਹੈ ਜਿਹੜੀ ਹੋਵੇਗੀ। ਆਓ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ। ਸਰ, ਤੁਹਾਡਾ ਨਾਮ?
ਪ੍ਰੇਮਪਾਲ, ਪ੍ਰੇਮਪਾਲ ਕਰ।
ਪ੍ਰੇਮਪਾਲ ਜੀ, ਅ, ਦਰਸ਼ਕਾਂ ਨੂੰ ਦੱਸੋ ਕਿ ਕਿਸ ਤਰੀਕੇ ਦੇ ਨਾਲ ਮਹਾਰਿਸ਼ੀ ਵਾਲਮੀਕੀ ਭਗਵਾਨ ਜੀ ਦਾ ਅਸੀਂ ਉਤਸਵ ਮਨਾ ਰਹੇ ਹਾਂ ਤੇ ਕਿਸ ਤਰੀਕੇ ਦੀ ਉਹਨਾਂ ਦੀ ਰੂਪਰੇਖਾ ਹੋਵੇਗੀ।
ਅਜਰ ਅਮਰ ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕੀ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਸਤਾਰਾਂ ਤਰੀਕ ਨੂੰ ਬੜੇ ਸ਼ਰਧਾ ਤੇ ਧੂਮਧਾਮ ਦੇ ਨਾਲ ਮਹੱਲਾ ਬਸਤੀ ਬਾਵਾ ਖੇਲ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਆਸਾਪੂਰਨ ਭਗਵਾਨ ਵਾਲਮੀਕੀ ਮੰਦਿਰ ਕਮੇਟੀ ਅਤੇ ਸ਼- ਅ, ਸਤਿਗੁਰੂ ਗਿਆਨਨਾਥ ਸ਼ਾਂਤੀ ਸੈਨਾ ਦੇ ਪ੍ਰਧਾਨ ਧਰਮਿੰਦਰ ਗਿੱਲ ਜੀ, ਉਹਨਾਂ ਦੇ ਸਾਥੀ, ਇਹਨਾਂ ਸਾਰਿਆਂ ਦੇ ਸਹਿਯੋਗ ਸਦਕਾ ਜਿਹੜੇ ਮਹਾਰਾਜ ਦਾ ਦਿਹਾੜਾ ਜੋ ਸ਼ਰਧਾ ਤੇ ਬੜੇ ਪ੍ਰੇਮ ਉਲਾਸ ਦੇ ਨਾਲ ਹਰ ਸਾਲ ਮਨਾਇਆ ਜਾਂਦਾ ਹੈ। ਇਸ ਦਿਨ ਸਵੇਰੇ ਨਗਰ ਪਰਿਕਰਮਾ ਨਿਸ਼ਾਨ ਸਾਹਿਬ ਦੀ ਕੀਤੀ ਜਾਏਗੀ, ਦਸ ਤੋਂ ਬਾਰਾਂ ਵਜੇ ਦਾ ਪ੍ਰੋਗਰਾਮ ਹੈਗਾ ਜੀ। ਉਸ ਤੋਂ ਬਾਅਦ ਨਿਸ਼ਾਨ ਸਾਹਿਬ ਦੀ ਰਸਮ ਅਦਾ ਕੀਤੀ ਜਾਏਗੀ। ਆਏ ਪਤਵੰਤੇ ਜਿਹੜੇ ਆਉਣਗੇ, ਉਹਨਾਂ ਦਾ ਸਤਿਕਾਰ ਸਨਮਾਨ ਕੀਤਾ ਜਾਏਗਾ, ਨਵਾਜਿਆ ਜਾਏਗਾ ਉਹਨਾਂ ਨੂੰ। ਉਸ ਤੋਂ ਬਾਅਦ ਲੰਗਰ ਦੀ ਰਸਮ ਅਦਾ ਕੀਤੀ ਜਾਵੇਗੀ। ਤੋ ਇਸ ਕਰਕੇ ਇਸ ਸ਼ਮੂਲੀਅਤ ਵਿੱਚ ਸਾਰਿਆਂ ਨੂੰ ਅਸੀਂ ਸੱਦਾ ਦੇਣ ਵਾਸਤੇ ਇੱਥੇ ਆਏ ਸੀ। ਐਡੀਟਰ ਸਾਹਿਬ ਅਵਿਨਾਸ਼ ਚੰਦਰ ਜੀ, ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਹੈ ਕਿ ਉਹ ਜ਼ਰੂਰ ਇਸ ਪ੍ਰੋਗਰਾਮ 'ਚ ਸ਼ਮੂਲੀਅਤ ਕਰਨ। ਤੋ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਜਿਹੜੇ ਸਾ- ਸਾਡੇ ਇਸ ਸੱਦੇ ਤੇ ਪਹੁੰਚਣ ਦੀ ਕਿਰਪਾਲਤਾ ਕਰਨ ਦੇ।
ਅ, ਕਾਰਡ ਸਾਡੇ ਕੋਲ ਮੌਜੂਦ ਹੈ। ਮੈਂ ਕਹੂੰਗਾ ਕਿ ਕਾਰਡ ਜਿਹੜਾ ਦਰਸ਼ਕਾਂ ਨੂੰ ਖੋਲ੍ਹ ਕੇ ਦਿਖਾ ਦਿਓ ਕਿ ਇੱਕ ਵਾਰ ਐਕਸਪਲੇਨ ਵੀ ਕਰ ਦਿਓ ਪ੍ਰੋਗਰਾਮ ਇੱਥੋਂ ਦੇਖ ਕੇ ਚੰਗੀ ਤਰੀਕੇ ਦੇ ਨਾਲ ਤੇ ਪੜ੍ਹ ਕੇ ਸੁਣਾ ਵੀ ਦਿਓ ਤੁਸੀਂ।
ਸਾਡਾ ਪ੍ਰੋਗਰਾਮ ਇਸ ਤਰ੍ਹਾਂ ਹੈ ਜੀ ਕਿ ਤੇਰਾਂ ਤਰੀਕ ਭਗਵਾਨ ਵਾਲਮੀਕੀ ਤੀਰਥ ਤੋਂ ਜੋਤ ਲਿਆਈ ਜਾਏਗੀ। ਉਸ ਨੂੰ ਨਗਰ ਪਰਿਕਰਮਾ ਦੇ ਰੂਪ ਦੇ ਵਿੱਚ ਸਾਰੇ ਮੁਹੱਲੇ ਦੇ ਵਿੱਚ, ਆਲੇ ਦੁਆਲੇ ਦੇ ਏਰੀਏ ਦੇ ਵਿੱਚ ਉਹਨਾਂ ਦੇ ਦਰਸ਼ਨ ਕਰਵਾਏ ਜਾਣਗੇ ਸਮੂਹ ਸੰਗਤਾਂ ਨੂੰ। ਉਹਨਾਂ ਦੀ ਸਥਾਪਨਾ ਆਸਾਪੂਰਨ ਭਗਵਾਨ ਵਾਲਮੀਕੀ ਮਹਾਰਾਜ ਦੇ ਮੰਦਿਰ 'ਤੇ ਕੀਤੀ ਜਾਏਗੀ। ਇਸ ਦਿਨ ਫਿਰ ਚਾਰ ਦਿਨ ਦਾ ਜਿਹਨਾਂ ਨੇ ਲੋਕਾਂ ਨੇ ਸੰਗ- ਸਾਧ ਸੰਗਤ ਨੇ ਆਪਣੇ ਘਰਾਂ ਦੇ ਵਿੱਚ ਜੋਤ ਜਗਾਉਣੀ ਹੈ ਤਾਂ ਉੱਥੇ ਜੋਤ ਲੈ ਕੇ ਆਪਣੇ ਆਪਣੇ ਘਰਾਂ ਵਿੱਚ ਸਥਾਪਿਤ ਕਰਨਗੇ। ਸਤਾਰਾਂ ਤਰੀਕ ਦਾ ਪ੍ਰੋਗਰਾਮ ਇਸ ਤਰ੍ਹਾਂ ਹੈ ਜੀ ਕਿ ਨਗਰ ਪਰਿਕਰਮਾ ਨਿਸ਼ਾਨ ਸਾਹਿਬ ਦੀ ਹੋਏਗੀ ਸ- ਸਵੇਰੇ ਦ- ਗਿਆਰਾਂ ਤੋਂ ਲੈ ਕੇ ਬਾਰਾਂ ਵਜੇ ਤੱਕ। ਰਸਮ ਨਿਸ਼ਾਨ ਸਾਹਿਬ ਦੀ ਬਾਰਾਂ ਵਜੇ ਤੋਂ ਬਾਅਦ ਬਾਰਾਂ ਵਜੇ ਤਕਰੀਬਨ ਕੀਤੀ ਜਾਵੇਗੀ। ਉਸ ਤੋਂ ਬਾਅਦ ਸਾਰਾ ਦਿਨ ਲੰਗਰ ਦਾ ਪ੍ਰੋਗਰਾਮ ਹੈ ਅਤੇ ਰਾਤ ਨੂੰ ਅੱਠ ਤੋਂ ਲੈ ਕੇ ਦਸ ਵਜੇ ਤੱਕ ਸਤਸੰਗ ਕੀਰਤਨ ਦਾ ਪ੍ਰਬੰਧ ਹੈ ਜੀ। ਤੋ ਇਸ ਕਰਕੇ ਅਸੀਂ ਫਿਰ ਦੁਬਾਰਾ ਅਸੀਂ ਆਪਣੇ ਇਹ ਜਿਹੜੇ ਸਾਡੇ ਨਿਮੋਤਾ ਜਿਨ੍ਹਾਂ ਨੂੰ ਅਸੀਂ ਦਿੱਤਾ ਹੈ ਆਪਣੇ, ਉਹਨਾਂ ਨੂੰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਕਿਰਪਾਲਤਾ ਕਰਕੇ ਪਹੁੰਚਣ ਦੀ ਕਿਰਪਾਲਤਾ ਕਰਨ ਤੇ ਭਗਵਾਨ ਵਾਲਮੀਕੀ ਮਹਾਰਾਜ ਦੇ ਆਸ਼ੀਰਵਾਦ ਪ੍ਰਾਪਤ ਕਰਕੇ ਧੰਨ ਆਪਣੇ ਜੀਵਨ ਨੂੰ ਧੰਨ ਮਹਿਸੂਸ ਕਰਨ। ਸੋ ਬਹੁਤ ਬਹੁਤ ਧੰਨਵਾਦ ਹੈ ਜੀ ਕਿ ਅਸੀਂ ਤੁਸੀਂ ਸਾਡਾ ਇਹ ਪ੍ਰੋਗਰਾਮ ਨੂੰ ਜਿਹੜਾ ਲੋਕਾਂ ਤੱਕ ਪਹੁੰਚਾਉਣ ਦੀ ਕਿਰ- ਕਿਰਪਾਲਤਾ ਕਰ ਰਹੇ ਹੋ। ਸੋ ਬਹੁਤ ਬਹੁਤ ਮਿਹਰਬਾਨੀ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸੋ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਹਾਰਿਸ਼ੀ ਵਾਲਮੀਕੀ ਜੀ ਦਾ ਜਨਮ ਉਤਸਵ ਮਨਾਇਆ ਜਾ ਰਿਹਾ ਹੈ, ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਬਾਕੀ ਖਬਰਾਂ ਲਈ ਬਣੇ ਰਹੋ jagbani ਟੀਵੀ ਦੇ ਨਾਲ। ਮੈਂ ਪ੍ਰਵਿੰਦਰ, ਕੈਮਰਾਮੈਨ ਸਾਹਿਬ ਦੇ ਨਾਲ।